ਇੱਕ ਗੱਲ ਨੂੰ ਵਾਪਰਿਆ ਅਨੇਕ ਵਰੇ ਬੀਤ ਚੁੱਕੇ ਹਨ ਨੀਲੇ ਸਾਗਰ ਦੇ ਨੇੜੇ ਇੱਕ ਰਾਜਕੁਮਾਰ ਰਹਿੰਦਾ ਸੀ ਉਹ ਹਰ ਵਰੇ ਨਾਲ ਲੱਗਦੇ ਜੰਗਲ 'ਚ ਸ਼ਿਕਾਰ ਖੇਡਣ ਜਾਂਦਾ ਜੰਗਲ ਵਿੱਚ ਕਈ ਸੋਹਣੀਆਂ ਝੀਲਾਂ ਤੇ ਸਰੋਵਰ ਸਨ ਦੂਰ ਦਰਾੜਿਓਂ ਪੰਛੀ ਇੱਥੇ ਆਉਂਦੇ ਤੇ ਆਨੰਦ ਮਾਣਦੇ ਸ਼ਿਕਾਰ ਖੇਡਦਿਆਂ ਇੱਕ ਵਾਰ ਰਾਜਕੁਮਾਰ ਦਾ ਤੀਰ ਇੱਕ ਉੜਦੇ ਹੰਸ ਦੇ ਖੰਭਾ 'ਚੋਂ ਜਾਲ ਲੱਗਦਾ ਬਹੁਤ ਜ਼ਖਮੀ ਹੋ ਕੇ ਜ਼ਮੀਨ ਤੇ ਆ ਡਿੱਗਿਆ ਰਾਜਕੁਮਾਰ ਉਹਨੂੰ ਮਰਨ ਮਾਰਨ ਹੀ ਵਾਲਾ ਸੀ ਕਿ ਹੰਸ ਦੀਆਂ ਅੱਖਾਂ ਅੱਖਾਂ ਚੋਂ ਅਥਰੂ ਆ ਗਏ ਰਾਜਕੁਮਾਰ ਨੂੰ ਤਰਸ ਆ ਗਿਆ ਉਹ ਉਹਨੂੰ ਚੁੱਕ ਕੇ ਆਪਣੇ ਡੇਰੇ ਤੇ ਲੈ ਆਇਆ ਅਗਲੀ ਸਵੇਰ ਉਹ ਫਿਰ ਸ਼ਿਕਾਰ ਲਈ ਨਿਕਲ ਪਿਆ ਉਹਦੇ ਜਾਂਦਿਆਸਾਰ ਜ਼ਖਮੀ ਹੰਸ ਨੇ ਕਪੜੇ ਖੰਭ ਝਾੜੇ ਤੇ ਇੱਕ ਸੋਹਣੀ ਕੁੜੀ ਦਾ ਰੂਪ ਧਾਰ ਲਿਆ ਉਸ ਨੇ ਰਾਜਕੁਮਾਰ ਲਈ ਰੋਟੀ ਪਕਾਈ ਤੇ ਸਲੀਕੇ ਨਾਲ ਮੇਜ਼ ਤੇ ਸਜਾ ਕੇ ਰੱਖ ਦਿੱਤੀ ਮਗਰੋਂ ਫਿਰ ਹੰਸ ਬਣ ਗਈ ਕੁਝ ਚੇਰ ਪਿੱਛੇ ਜਦੋਂ ਰਾਜਕੁਮਾਰ ਸ਼ਿਕਾਰ ਤੋਂ ਪਰਤਿਆ ਤਾਂ ਉਸ ਨੇ ਮੇਜ਼ ਤੇ ਸਜਾਈ ਰੋਟੀ ਨੂੰ ਦੇਖਿਆ ਇਹ ਤੱਕ ਕੇ ਉਹ ਸੋਚੀ ਪੈ ਗਿਆ ਦੂਜੇ ਦਿਨ ਉਹ ਮੋੜ ਇੰਜ ਹੀ ਕਹਿਆ ਤੀਜੇ ਦਿਨ ਰਾਜਕੁਮਾਰ ਡੇਰੇ ਤੋਂ ਬਾਹਰ ਆ ਕੇ ਇੱਕ ਰੁੱਖ ਓਲੇ ਲੁਕ ਗਿਆ ਉਹ ਹੈਰਾਨ ਸੀ ਕਿ ਆਖਿਰ ਉਸ ਦੇ ਜਾਣ ਪਿੱਛੋਂ ਡੇਰੇ 'ਚ ਕੌਣ ਆਉਂਦਾ ਜਿਵੇਂ ਹੀ ਰਾਜਕੁਮਾਰ ਬਾਹਰ ਨਿਕਲਿਆ ਹੰਸ ਫੇਰ ਕੁੜੀ ਬਣ ਗਿਆ ਉਹਨੇ ਰੋਟੀ ਤਿਆਰ ਕੀਤੀ ਕੰਮ ਕਰਦੀ ਦਾ ਖੜਾਕ ਸੁਣ ਕੇ ਰਾਜਕੁਮਾਰ ਅੰਦਰ ਆ ਗਿਆ ਉਸ ਨੂੰ ਦੇਖਦਿਆਂ ਸਾਰੀ ਕੁੜੀ ਫੇਰ ਹੰਸ ਬਣ ਗਈ ਹੌਣ ਰਾਜਕੁਮਾਰ ਨੂੰ ਸਾਰੀ ਗੱਲ ਸਮਝ ਆ ਗਈ ਸੀ ਕੁਝ ਦਿਨਾਂ ਮਗਰੋਂ ਰਾਜਕੁਮਾਰ ਨੇ ਕੁੜੀ ਨਾਲ ਵਿਆਹ ਕਰਵਾ ਲਿਆ ਹੁਣ ਉਹ ਖੁਸ਼ੀ-ਖੁਸ਼ੀ ਨੀਲੇ ਸਾਗਰ ਦੇ ਕੋਲ ਰਹਿਣ ਲੱਗ ਪਏ ਫਿਰ ਉਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ ਜਿਸ ਨੂੰ ਦੋਵੇਂ ਬੜਾ ਪਿਆਰ ਕਰਦੇ ਸਨ ਹੁਣ ਬਸੰਤ ਰੋਤ ਆ ਗਈ ਸੀ ਇੱਕ ਦਿਨ ਸਵੇਰ ਸਾਰੇ ਇੱਕ ਹੰਸ ਦੀ ਡਾਰ ਅਸਮਾਨ ਵਿੱਚ ਵਿਖਾਈ ਦਿੱਤੀ ਜਿਵੇਂ ਹੀ 부ਡੇ ਅੰਸ ਨੇ ਥੱਲੇ ਦੇਖਿਆ ਉਸ ਨੂੰ ਆਪਣੀ ਧੀ ਨਜ਼ਰ ਆਈ ਉਸ ਨੇ ਜ਼ੋਰ ਦੀ ਆਵਾਜ਼ ਮਾਰੀ ਤੇ ਵਾਪਸ ਚੱਲਣ ਲਈ ਗਿਆ ਪਰ ਕੁੜੀ ਨਾ ਮੰਨੀ ਦੁਬਾਰਾ ਇੱਕ ਦਿਨ ਡਾਰ ਨਾਲ ਉਸ ਦੀ ਮਾਂ ਆਈ ਉਸ ਨੇ ਕੁੜੀ ਨੂੰ ਘਰ ਪੱਤਰਣ ਲਈ ਆਖਿਆ ਮਾਂ ਦੀ ਬਾਤ ਸੁਣ ਕੇ ਕੁੜੀ ਬੇਚੈਨ ਹੋ ਗਈ ਉਸ ਨੇ ਮਾਂ ਨੂੰ ਖਾਂਬ ਸੁਟਣ ਲਈ ਕਿਹਾ ਖਾਂਬ ਚੁੱਕਣ ਲਈ ਜਿਵੇਂ ਹੀ ਕੁੜੀ ਅੱਗੇ ਵਧੀ ਰਾਜਕੁਮਾਰ ਨੇ ਉਹਦੇ ਹੱਥ ਕੱਸ ਕੇ ਫੜ ਲਿਆ ਧੀਰ ਹੁੰਦੀ ਵੇਖ ਹੰਸਾਈ ਡਰ ਉੜਦੇ ਉੜਦੇ ਦੂਰ ਨਿਕਲ ਗਈ ਖੁੜੀ ਕੁਝ ਪਲਾਂ ਲਈ ਆਪਣੇ ਪਿਆਰੇ ਪਤੀ ਦੇ ਲਾੜਲੇ ਪੁੱਤ ਨੂੰ ਭੁੱਲ ਗਈ ਸੀ ਉਹਨਾਂ ਦੀ ਯਾਦ ਆਉਂਦਿਆਂ ਹੀ ਉਹਨਾਂ ਦੀਆਂ ਅੱਖਾਂ 'ਚੋਂ ਪਿਆਰ ਦੇ ਹੰਝੂ ਪਰ ਗਏ ਅਤੇ ਉਹ ਰਾਜਕੁਮਾਰ ਦੇ ਨਾਲ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਪਰਤ ਆਈ